ਜਿਸ ਧਰਤੀ ਤੇ ਰੱਜਵਾਂ ਟੁੱਕਰ ਖਾਂਦਾ ਨਹੀਂ ਮਜ਼ਦੂਰ, ਉਸ ਧਰਤੀ ਦੇ ਹਾਕਮ ਕੁੱਤੇ, ਉਹਦੇ ਹਾਕਮ ਸੂਰ। ਚਮਕੌਰ ਸਾਹਿਬ ਪੇਪਰ ਮਿੱਲ ਲੱਗ ਰਹੀ ਹੈ, ਇੱਕ ਉੱਥੇ ਕਾਨਫਰੰਸ ਚੱਲ ਰਹੀ ਹੈ। ਸੋ ਇਸ ਪਿੰਡ ਦੀਆਂ ਬੀਬੀਆਂ ਜਿਹੜੀਆਂ ਬੈਠੀਆਂ ਨੇ, ਮਾਈ ਭਾਗੋ ਦੀਆਂ ਵਾਰਸ ਹੈ, ਸੋ ਇਹਨਾਂ ਦਾ ਵੀ ਧੰਨਵਾਦ। ਅਸੀਂ ਇੱਕ ਨਚਾਰ ਨੂੰ ਮੂਹਰੇ ਲਿਆਂਦਾ। ਕਿਹੜੇ ਨਚਾਰ ਨੂੰ? ਜਿਹਨੇ ਵਹਿਮ ਪਾਇਆ ਵੀ ਮੈਂ ਜੈਨ ਡੋਰੀਆਂ ਬਦਲਦਾ ਰਿਹਾ, ਮੈਂ ਮਿੱਟੀ ਦਾ ਪੁੱਤ ਹਾਂ। ਅੱਜ ਉਹਨੂੰ ਆਹ ਮਿੱਟੀ ਦੇ ਪੁੱਤ ਨਹੀਂ ਦੀਂਹਦੇ। ਰੰਗਲੇ ਦੇਸ਼ ਪੰਜਾਬ ਦੇ ਬਹਾਦਰ, ਅਣਖੀ ਅਤੇ ਸੂਰਵੀਰ ਯੋਧਿਓ, ਫਤਿਹ ਦੀ ਸਾਂਝ ਪਾਉਂਦੇ ਆ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੇ ਨਾਲ ਜਿੰਨੇ ਵੀ ਹੋਰ ਪਿੰਡਾਂ ਤੋਂ ਆਏ ਆਗੂ ਨੇ ਜਾਂ ਮੀਡੀਆ ਦੇ ਸੀਨੀਅਰ ਜਿਹੜੇ ਪੱਤਰਕਾਰ ਨੇ, ਉਹ ਗੱਲ ਕਰਦੇ ਸੀ। ਜਿੱਦਣ ਆਪਾਂ ਸਾਰੇ ਥਾਣੇ ਗਏ ਆ, ਆ ਬੇਬੇ ਬੈਠੀ ਆ ਮੂਹਰੇ, ਬਈ ਤੇਜ ਸਿਆਂ, ਤੁਹਾਡੇ ਪਿੰਡ ਵਾਲੀ ਬੇਬੀਆਂ ਵੈਣ ਪਾਉਂਦੀਆਂ ਨੇ ਕੋਈ? ਸਾਰਾ ਥਾਣਾ ਬੀਬੀ ਨੇ ਇਕੱਲੀ ਨੇ ਚੱਕਤਾ। SHO ਕਰੇ ਵੀ ਆ ਹੋ ਕੀ ਗਿਆ? ਵੇ ਮਰ ਜਾਓ, ਜੋ ਇਹ ਭਗਵੰਤ ਮਾਨ ਸਰਕਾਰ ਦਾ ਆ, ਸਾਡੀ ਮਾਂ ਨੇ ਜਲੂਸ ਕੱਢਿਆ, ਮੈਂ ਕਹਿੰਦਾ ਅੱਜ ਤੱਕ ਉਹੋ ਜਿਹਾ ਜਲੂਸ ਨਹੀਂ ਨਿਕਲਿਆ ਹੋਣਾ। ਬਿਲਕੁਲ ਮੇਰੇ ਤੋਂ ਪਹਿਲਾਂ ਬਲਰਾਜ ਸਿੰਘ ਕੋਟਉਮਰਾ ਸੱਚ ਬੋਲਦੇ ਗਏ ਆ। ਅਸੀਂ ਇੱਕ ਨਚਾਰ ਨੂੰ ਮੂਹਰੇ ਲਿਆਂਦਾ। ਕਿਹੜੇ ਨਚਾਰ ਨੂੰ? ਜਿਹਨੇ ਵਹਿਮ ਪਾਇਆ ਵੀ ਮੈਂ ਜੈਨ ਡੋਰੀਆਂ ਬਦਲਦਾ ਰਿਹਾ, ਮੈਂ ਮਿੱਟੀ ਦਾ ਪੁੱਤ ਹਾਂ। ਅੱਜ ਉਹਨੂੰ ਆਹ ਮਿੱਟੀ ਦੇ ਪੁੱਤ ਨਹੀਂ ਦੀਂਹਦੇ, ਇਹਨਾਂ ਤੇ ਜ਼ੁਲਮ ਕਰਦਾ ਆ। ਫੈਕਟਰੀ ਜਿਹਨੇ ਜ਼ਹਿਰ ਵੰਡਣੀ ਹੈ, ਜ਼ਹਿਰ, ਇਹਦਾ ਵਿਰੋਧ ਕਰ ਰਿਹਾ ਲੋਕਾਂ ਨੂੰ ਤੁਸੀਂ ਸਵੇਰੇ 4-4 ਵਜੇ ਚੱਕ ਲਿਆ। ਖਾੜੇ ਵਾਲੇ ਕਿੰਨੇ ਵੀਰ, ਮੈਨੂੰ ਤਾਂ ਪਤਾ ਹੀ ਨਹੀਂ ਸੀ ਵੀ ਆਹ ਕੰਮ ਹੈ, ਮੈਨੂੰ ਤਾਂ ਸਵੇਰੇ 4 ਵਜੇ ਹੀ ਲੈ ਗਏ। ਸ਼ਾਮ ਨੂੰ ਤੁਹਾਡੇ ਏਕੇ ਨੇ ਛੁਡਾਇਆ। ਕਿਉਂ? ਧਨੇਰ ਸਾਹਿਬ ਬੈਠੇ ਨੇ, ਹਮੇਸ਼ਾ ਗੱਲ ਕਹਿੰਦੇ ਹੁੰਦੇ ਨੇ, ਇਕੱਠ ਲੋਹੇ ਦੀ ਲੱਠ। ਸੋ ਇਸ ਲਈ ਜੇ ਭਾਈ ਤੁਸੀਂ ਅੱਜ ਇਕੱਠੇ ਹੋ ਤਾਂ ਫੈਕਟਰੀ ਬੰਦ ਹੋਈ ਹੈ। ਤੇ ਮੇਰੇ ਕੋਲ ਇੱਕ ਖਬਰ ਇਹ ਵੀ ਹੈ ਕਿ ਮਾਲਕ ਬੈਕ ਸਟੈਪ ਵੀ ਲੈ ਚੁੱਕਿਆ ਹੈ। ਹਜੇ ਕੋਈ ਪੁਸ਼ਟੀ ਨਾ ਮੈਂ ਕਰਦਾ, ਨਾ ਮੈਨੂੰ ਹੈਗੀ ਹੈ, ਪਰ ਜਿੰਨਾ ਕੁ ਮੈਨੂੰ ਪਤਾ ਲੱਗਿਆ। ਉਹ ਕਿਉਂ ਹੋਇਆ? ਕਿਉਂਕਿ ਤੁਸੀਂ ਲੋਕ ਇਕੱਠੇ ਹੋਏ ਹੋ। ਉਸ ਦਿਨ ਅਸੀਂ ਸਾਰੇ, ਨਹੀਂ ਤਾਂ ਕੋਟ ਉਮਰਾ ਸਾਹਿਬ ਬੈਠੇ ਨੇ, ਬੂਟਾ ਸਿੰਘ ਚੱਕਰ, ਹੋਰ ਬੀਬੀਆਂ, 751 ਦੇ ਤਹਿਤ SDM ਨੇ ਜ਼ਮਾਨਤ ਨਹੀਂ ਲੈਣੀ ਸੀ, ਇਹਨਾਂ ਨੇ ਸਾਨੂੰ ਜੇਲ੍ਹ ਭੇਜ ਦੇਣਾ ਸੀ। ਪਰ ਮਗਰੋਂ ਖੰਨਾ ਸਾਹਿਬ ਜਿਵੇਂ ਇੱਥੇ ਪੁਲਿਸ ਵਾਲਿਆਂ ਨਾਲ ਅੜੇ ਨੇ, ਤਾਂ ਅੜ ਕੇ ਸਾਨੂੰ ਛੁਡਾਇਆ ਗਿਆ। ਕਿਉਂ? ਆਲੇ ਦੁਆਲੇ ਦੇ ਪਿੰਡਾਂ ਦਾ ਇਕੱਠ ਬੰਨ੍ਹਿਆ ਗਿਆ। ਜਦੋਂ ਇਕੱਠ ਬੱਝ ਗਿਆ ਤਾਂ ਪੁਲਿਸ ਨੂੰ ਛੱਡਣਾ ਪਿਆ। ਇਸ ਲਈ ਗੱਲਾਂ ਤਾਂ ਬਹੁਤ ਨੇ ਕਰਨ ਵਾਲੀਆਂ, ਕਿਉਂਕਿ ਇਹ ਸਰਕਾਰ ਇਸ ਸਮੇਂ ਜਿਵੇਂ ਜ਼ਬਰ ਢਾਹ ਰਹੀ ਹੈ, ਜ਼ੁਲਮ ਢਾਹ ਰਹੀ ਹੈ, ਤਾਂ ਮੈਨੂੰ ਇਹ ਸਮਝ ਨਹੀਂ ਆਉਂਦੀ ਵੀ ਆਉਣ ਵਾਲਾ ਸਮਾਂ ਕਿਹੋ ਜਿਹਾ ਹੋਊਗਾ। ਇਸ ਲਈ ਅੱਜ ਜੇ ਤੁਸੀਂ ਨਾ ਇਕੱਠੇ ਹੋਏ, ਅੱਜ ਅਖਾੜੇ ਪਿੰਡ ਵੱਡੀ ਕਾਨਫਰੰਸ ਹੈ, ਚਮਕੌਰ ਸਾਹਿਬ ਪੇਪਰ ਮਿੱਲ ਲੱਗ ਰਹੀ ਹੈ, ਇੱਕ ਉੱਥੇ ਕਾਨਫਰੰਸ ਚੱਲ ਰਹੀ ਹੈ। ਇਸ ਤੋਂ ਇਲਾਵਾ ਕਿੰਨੀਆਂ, ਭੂੰਦੜੀ ਵਾਲੀ ਫੈਕਟਰੀ, ਹੋਰ ਆਪਣੇ ਲੁਧਿਆਣੇ ਜ਼ਿਲ੍ਹੇ 'ਚ ਹੀ ਕਿੰਨੀਆਂ ਆ, ਗੌਂਸਗੜ੍ਹ ਰੇਤ ਮਾਫੀਆ ਦੇ ਖਿਲਾਫ ਐਤਵਾਰ ਨੂੰ ਧਰਨਾ ਹੈ। ਸੋ ਪੰਜਾਬੀਓ, ਅੱਜ ਕਹਿਣਾ ਹੈ, ਅੱਜ ਤੋਂ 4 ਸਾਲ ਪਹਿਲਾਂ ਕਹਿੰਦਾ ਸੀ, 2 ਸਾਲ ਪਹਿਲਾਂ ਕਹਿੰਦਾ ਸੀ ਕਿ ਇਕੱਠੇ ਹੋ ਜਾਓ। ਜੇ ਅੱਜ ਪੂਰੇ ਪੰਜਾਬ ਦੀਆਂ ਸਾਰੀਆਂ ਜਥੇਬੰਦੀਆਂ, ਮਾਫ ਕਰੋ ਮੈਨੂੰ ਕਹਿਣਾ ਪੈ ਰਿਹਾ, ਧਨੇਰ ਸਾਹਿਬ ਬੈਠੇ ਨੇ, ਮਹਿਮਾ ਸਾਹਿਬ ਬੈਠੇ ਨੇ, ਹੋਰ ਵੱਡੇ ਆਗੂ ਬੈਠੇ ਨੇ, ਅੱਜ ਵੀ ਅਸੀਂ ਜੇ ਅਲੱਗ-ਅਲੱਗ ਪਾਸੇ ਨੂੰ ਝਾਕਦੇ ਰਹੇ ਨਾ, ਤਾਂ ਆਉਣ ਵਾਲਾ ਸਮਾਂ ਬਹੁਤ ਭਿਆਨਕ ਹੈ। ਅੱਜ ਤੁਸੀਂ ਇਕੱਠੇ ਹੋ ਗਏ, ਪਰਚਾ ਵੀ ਉੱਥੇ, ਪਰਚਾ ਵੀ ਨਹੀਂ ਪਿਆ, ਅੰਦਰ ਵੀ ਨਹੀਂ ਭੇਜਿਆ, ਤੇ ਅੱਜ ਵੀ ਆਪਾਂ ਬੈਠੇ ਹਾਂ, ਫੈਕਟਰੀ ਵੀ ਬੰਦ ਹੋਣ ਤੇ ਕਗਾਰ ਤੇ ਆ। ਪਰ ਜੇ ਸਾਡੇ ਸਾਰਿਆਂ ਦੇ ਮੂੰਹ ਅਲੱਗ-ਅਲੱਗ ਦਿਸ਼ਾਵਾਂ 'ਚ ਹੋਣਗੇ ਤਾਂ ਭਾਈ ਜਿੱਤ ਅਸੰਭਵ ਹੈ। ਉਹ ਭਗਵੰਤ ਮਾਨ ਜਿਹੜਾ ਕਿ ਦੂਜਾ ਮੋਦੀ ਬਣ ਚੁੱਕਿਆ, ਦੂਜਾ ਹਿਟਲਰ ਬਣ ਚੁੱਕਿਆ, ਅੱਜ ਉਹਨੂੰ ਇਹ ਕਿਸਾਨ, ਇਹ ਜ਼ਿਮੀਂਦਾਰ ਜ਼ਹਿਰਾਂ ਵਰਗੇ ਲੱਗਦੇ ਨੇ। ਤਾਂ ਭਾਈ ਆਉਣ ਵਾਲੇ ਸਮੇਂ ਤੇ ਜੇ ਤੁਸੀਂ ਇਕੱਠੇ ਨਾ ਹੋਏ, ਹੋਰ ਜ਼ੁਲਮ ਢਾਊਗਾ। ਜਿਸ ਧਰਤੀ ਤੇ ਰੱਜਵਾਂ ਟੁੱਕਰ ਖਾਂਦਾ ਨਹੀਂ ਮਜ਼ਦੂਰ, ਉਸ ਧਰਤੀ ਤੇ ਹਾਕਮ ਕੁੱਤੇ, ਉਹਦੇ ਹਾਕਮ ਸੂਰ। ਅੱਜ ਇਹ ਚੀਜ਼ਾਂ ਬਣ ਚੁੱਕੇ ਨੇ। ਸੋ ਇਸ ਲਈ ਸਮਾਂ ਬਹੁਤ ਘੱਟ ਹੈ, ਵੱਡੇ ਆਗੂਆਂ ਨੇ ਬੋਲਣਾ ਹੈ। ਮੇਰਾ ਤਾਂ ਤੁਹਾਨੂੰ ਧੰਨਵਾਦ ਕਰਨ ਦਾ ਹੀ ਸੀ, ਤੁਹਾਡੇ ਪਿੰਡ ਦਾ ਏਕਾ, ਕਿਉਂਕਿ ਸਾਰੇ ਸ਼ਹਿਰ ਗੱਲ ਚੱਲਦੀ ਹੈ, ਆਲੇ ਦੁਆਲੇ ਪਿੰਡਾਂ 'ਚ ਤੁਰੀ ਫਿਰੀ ਦਾ ਗੱਲ ਚੱਲਦੀ ਹੈ ਵੀ ਖਾੜੇ ਵਾਲੇ ਰੰਗ ਬੰਨ੍ਹਤਾ। ਨਹੀਂ, ਤੁਸੀਂ ਨਹੀਂ ਆਉਂਦੇ ਸੀ ਹਫਤਾ। ਚਲੋ ਇਹ ਤੇ ਹਾਸੇ 'ਚ ਗੱਲ ਹੋ ਗਈ ਵੀ ਨਹੀਂ ਹਫਤਾ ਆਉਂਦਾ ਸੀ। ਸੋ ਇਸ ਪਿੰਡ ਦੀਆਂ ਬੀਬੀਆਂ ਜਿਹੜੀਆਂ ਬੈਠੀਆਂ ਨੇ, ਮਾਈ ਭਾਗੋ ਦੀਆਂ ਵਾਰਸ ਹੈ, ਸੋ ਇਹਨਾਂ ਦਾ ਵੀ ਧੰਨਵਾਦ। ਇਹ ਧਰਨੇ 'ਚ ਮੈਂ ਅੱਜ ਤੱਕ ਪੰਜਾਬ ਦੇ ਜਿਹੜੇ ਛੋਟੇ ਧਰਨੇ ਲੱਗਦੇ ਨੇ, ਕਿਸੇ 'ਚ ਐ ਨਹੀਂ ਦੇਖਿਆ ਵੀ ਇੰਨੇ ਵੱਡੇ ਇਕੱਠ 'ਚ ਬੀਬੀਆਂ ਇੰਨੇ ਵੱਡੇ ਰੂਪ 'ਚ ਆਉਂਦੀਆਂ ਹੋਣ। ਸੋ ਪਿੰਡ ਦਾ ਭਾਈ ਬਹੁਤ ਬਹੁਤ ਧੰਨਵਾਦ। ਡਟੇ ਸੀ, ਡਟੇ ਰਵਾਂਗੇ ਜਿੰਨਾ ਚਿਰ ਇਹ ਫੈਕਟਰੀ ਪੂਰਨ ਤੌਰ ਤੇ ਬੰਦ ਨਹੀਂ ਹੁੰਦੀ। ਇਹਦੇ ਨਾਲ ਨਾਲ ਪੂਰੇ ਪੰਜਾਬ ਦੇ ਵਿੱਚ ਚਾਹੇ ਕੋਈ ਪੇਪਰ ਮਿੱਲ ਹੈ, ਚਾਹੇ ਕੋਈ ਰੇਤ ਮਾਫੀਆ ਹੈ, ਜਾਂ ਕੋਈ 2 ਨੰਬਰ ਵਾਲਾ ਇਦਾਂ ਦਾ ਧੰਦਾ ਕਰਦਾ ਹੈ, ਚਾਹੇ ਭਗਵੰਤ ਸਰਕਾਰ ਹੈ ਜਿਹਦੇ ਹੱਥ ਪਾਵਰ ਨਹੀਂ ਹੈ, ਸਿਰਫ ਦਿੱਲੀ ਨੇ ਕਹਿ ਦਿੱਤਾ ਸੌਂ ਜਾ, ਸੌਂ ਗਿਆ, ਧੁੱਪੇ ਖੜ੍ਹ ਜਾ, ਖੜ੍ਹ ਗਿਆ, ਥੱਲੇ ਬਹਿ ਜਾ, ਥੱਲੇ ਬਹਿ ਗਿਆ। ਅੱਜ ਸਾਡੇ ਮੁੱਖ ਮੰਤਰੀ ਦਾ ਇਹ ਹਾਲ ਹੈ। ਸੋ ਸਾਰਿਆਂ ਦਾ ਭਾਈ ਬਹੁਤ ਬਹੁਤ ਧੰਨਵਾਦ। ਜਿਉਂਦੇ ਵਸਦੇ ਰਹੋ। ਲੋਕ ਏਕਤਾ ਜ਼ਿੰਦਾਬਾਦ, ਲੋਕਾਂ ਦਾ ਏਕਾ ਜ਼ਿੰਦਾਬਾਦ, ਇਨਕਲਾਬ ਜ਼ਿੰਦਾਬਾਦ, ਸਾਮਰਾਜਵਾਦ ਮੁਰਦਾਬਾਦ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਧੰਨਵਾਦ ਜੀ। ਹੁਣ ਮੈਂ ਬੇਨਤੀ